ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਹੇ ਆ, ਇਹ ਪਿੰਡ ਘਣੀਆਂ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਬਾਜੇਖਾਨੇ ਦੇ ਨੇੜ ਹੈ। ਵੈਸੇ ਇਹਦੇ ਨੇੜ ਮਲੂਕਾ ਪਿੰਡ ਵੀ ਹੈ, ਇਹ ਤੋਂ ਇਲਾਵਾ ਨਿੌਰ ਪਿੰਡ ਇਹਦੇ ਨੇੜ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੱਸੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਨਾਲ ਇੱਕ ਮੱਝ ਵੀ ਵਿਕਰੀ ਵਾਲੀ ਮੌਜੂਦ ਹੈ ਜਿਹੜੀ ਤੁਹਾਨੂੰ ਵੀਡੀਓ 'ਚ ਦਿਖਾਊਂਗਾ। ਸੋ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਪਸ਼ੂ ਜਿਹੜਾ ਵੀ ਤੁਸੀਂ ਖਰੀਦਣਾ ਚਾਹੁੰਦੇ ਹੋ ਉਹਨੂੰ ਆ ਕੇ ਤੁਸੀਂ ਦੇਖਣਾ ਹੈ, ਆਪਦੀ ਸਮਝ ਨਾਲ ਖਰੀਦਣਾ ਵੀ ਤੁਹਾਡੇ ਲਈ ਉਹ ਫਾਇਦੇਮੰਦ ਹੈ ਜਾਂ ਨਹੀਂ। ਅਸੀਂ ਸਿਰਫ ਤੁਹਾਨੂੰ ਵੀਡੀਓ ਦਿਖਾਉਣੀ ਹੈ, ਡੀਲ ਸਿੱਧੀ ਮਾਲਕ ਨਾਲ ਹੋਣੀ ਹੈ, ਤਸੱਲੀ ਕਰਨੀ ਹੈ ਤੁਸੀਂ ਉਹ ਆਪ ਆ ਕੇ। ਆਓ ਬਾਈ ਨੂੰ ਮਿਲਦੇ ਹਾਂ ਦੋਸਤੋ, ਤੇ ਪਹਿਲਾਂ ਸ਼ੁਰੂਆਤ ਹੀ ਆਪਾਂ ਇਸ ਝੋਟੀ ਤੋਂ ਕਰ ਲੈਂਦੇ ਹਾਂ, ਉਦੋਂ ਬਾਅਦ ਤੁਹਾਨੂੰ ਤਿੰਨ ਗਾਵਾਂ ਵੀ ਦਿਖਾ ਦੂੰਗਾ। ਗੱਗੂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਗੱਗੂ, ਅੱਜ ਚਾਰ ਨਗ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ?
ਇਹ ਦੂਜਾ ਸੂਆ, 6 ਦੰਦ ਆ ਬਾਈ। ਇਹ ਕੋਹੇ ਨੂਰ ਦੀ ਆ, ਤੁਹਾਨੂੰ ਪਤਾ ਆਪਾਂ ਮਹਿੰ ਦਾ ਬਹੁਤ ਘੱਟ ਲੈਂਦੇ ਆ, ਜੇ ਕੋਈ ਚੰਗੀ ਮਹਿੰ ਮਿਲ ਜੇ ਉਹੀ ਲਈਦੀ ਆ ਬਾਈ।
ਕਿੰਨੇ ਦਿਨ ਲਊਗੀ ਸੂਣ ਚ?
ਇਹਦੇ ਸਹੀ ਬਾਈ ਅੱਜ 18 ਜੇਠ ਆ, ਦੇਸੀ ਮਹੀਨੇ ਦੇ ਮੁਤਾਬਕ 27 ਜੇਠ ਨੂੰ ਦਿਨ ਪੂਰੇ ਆ।
ਅੰਗਰੇਜ਼ੀ ਦੇ ਹਿਸਾਬ ਤੇ ਦੱਸ ਮੈਨੂੰ। ਅੱਜ 9 ਦਿਨ ਹਜੇ ਬਾਕੀ।
9 ਦਿਨ ਪਏ ਆ। ਹਾਂ ਬਾਈ।
ਰੇਟ ਕੀ ਰਹੂਗਾ ਇਹਦਾ?
ਰੇਟ ਬਾਈ ਦਾ ਕੱਚੀ ਆ ਜੇ, ਫੋਨ ਤੇ ਕਰ ਲਾਂਗੇ।
ਖੋਲ ਦੇ ਦੋਸਤੋ, ਰੇਟ ਇਹਦਾ ਫੋਨ ਤੇ ਰਹਿਣਾ। 9 ਦਿਨ ਬਾਕੀ ਆ ਸੂਣ ਚ। ਸਿੰਗ ਬਹੁਤ ਸੋਹਣਾ, ਜਿੰਨਾ ਕਹਿ ਦਈਏ ਓਨਾ ਹੀ। ਮੁਰਾ ਦੀ ਕੈਟਾਗਰੀ ਵਾਲਾ ਸਿੰਗ, ਮੂੰਹ ਮੱਥੇ ਦੀ ਸੋਹਣੀ ਹੈ, ਢਾਂਚਾ ਚੰਗਾ ਹੈ।
ਬਾਕੀ ਬਾਈ ਜਿਹੜੇ ਬੰਦੇ ਤੋਂ ਲਈ ਆ ਉਹ ਕਹਿੰਦੇ ਵੀ ਹਵਾਨਾ ਪਿੱਛੇ ਨੂੰ ਵੀ ਬਹੁਤ ਕੱਢਦੇ, ਅੱਗੇ ਨੂੰ ਵੀ ਬਹੁਤ ਚੌੜਾ ਹਵਾਨਾ ਕਰਕੇ ਸੂੰਦੀ ਆ। ਪਹਿਲੇ ਸੂਏ ਬਹੁਤ ਚੰਗਾ ਪਿਆ।
ਸੋ ਹਜੇ 9 ਦਿਨ ਬਾਕੀ ਹੈ। ਵੈਸੇ ਅੱਜ ਵੀ ਤਿਆਰੀ ਫੁੱਲ ਆ ਝੋਟੀ ਦੀ, ਬਹੁਤ ਦਿਨ ਹਜੇ ਰਹਿੰਦੇ ਆ। ਗਰਮੀ ਦੀ ਰੁੱਤ ਆ ਦੋਸਤੋ, ਪਹਿਲਾਂ ਵੀ ਪਸ਼ੂ ਸੂ ਸਕਦਾ ਹੁੰਦਾ। ਵੈਸੇ ਪੂਛ ਮੁੱਢ ਦੇ ਵਿੱਚੋਂ ਬੜੀ ਬਰੀਕ ਸ਼ੁਰੂ ਹੁੰਦੀ ਆ, ਪਤਲੀ ਪੂਛ। ਨਿਸ਼ਾਨੀਆਂ, ਕਰੈਕਟਰ ਜਿਹੜੇ ਉਹ ਸਾਰੇ ਦੁੱਧ ਵਾਲੇ ਆ।
ਕਾਗਜ਼ ਵਰਗਾ ਪਿੰਡਾ ਬਾਈ ਲੈ।
ਸਹੀ। ਸੋ ਹੁਣ ਇਹਦਾ ਤੁਸੀਂ ਹਵਾਨਾ ਦੇਖੋ ਬਾਈ, ਪੂਛ ਫੜੀ ਮਾੜੀ ਜੀ। ਵੈਸੇ ਤਾਂ ਤੁਰਦੀ ਵੀ ਹਵਾਨਾ ਸੋਹਣਾ ਦਿਖਾਉਂਦੀ ਹੈ ਇਸ ਤਰੀਕੇ ਨਾਲ ਵੀ ਤੁਸੀਂ ਛੱਡ ਦੇ ਬਾਈ,
ਠੰਡੀ ਐਡੀ ਗਾ ਬਾਈ, ਭਾਵੇਂ ਖੁੱਲੀ ਛੱਡ ਕੇ ਥਣਾਂ ਨੂੰ ਹੱਥ ਲਾਈ ਜਾਓ, ਪੈਰ ਵੀ ਨਹੀਂ ਪੜਦੀ ਵਿਚਾਰੀ।
ਅੱਗੋਂ ਕਰਕੇ ਫੇਰ ਘੁਮਾ ਇਹਨੂੰ ਬਾਈ। ਸੋ ਇੱਕ ਸੋਹਣੀ ਮੱਝ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ, ਜਿਹਨੂੰ ਪਸੰਦ ਆਵੇ ਕੰਟੈਕਟ ਕਰ ਲਿਓ।
ਆਜੋ ਪੁੱਤ।
ਥੋੜੀ ਕੱਚੀ ਹੈ, ਬਾਈ ਕਹਿੰਦਾ ਵੀ ਰੇਟ ਇਹਦਾ ਫੋਨ ਤੇ ਹੀ ਰੱਖ ਲਾਂਗੇ।
ਬਾਕੀ ਕੋਈ ਗੱਲ ਨਹੀਂ ਡਰ ਡੁੱਕਰ ਵਾਲੀ ਬਾਈ, ਬਾਕੀ ਜਿਹਨੇ ਲੈਣੀ ਆ ਆਪਦੀ ਸਮਝ ਨਾਲ ਲੈ ਲੈ, ਆਪਾਂ ਚਵਾ ਕੇ ਵੀ ਦੇ ਦਾਂਗੇ।
ਠੀਕ ਹੈ, ਲਿਆ। ਸੋ ਇਹ ਪਹਿਲੇ ਨੰਬਰ ਤੇ ਦੂਜਾ ਸੂਆ ਸੂੰਦੀ ਝੋਟੀ ਵਿਕਰੀ ਵਾਸਤੇ ਜਿਹੜੀ ਬਾਈ ਗੱਗੂ ਕੋਲ ਹੈ ਦੋਸਤੋ, ਉਹ ਤੁਹਾਨੂੰ ਦਿਖਾ ਰਿਹਾ।
ਪੁੱਤ ਏ ਆ ਪੁੱਤ।
ਮੱਝਾਂ ਘੱਟ ਨਿਕਲਦੀਆਂ, ਚੰਗੀ ਸੋਹਣੀ ਮੱਝ ਆ ਕੇ ਦੇਖ ਲਓ ਜਿਹਨੇ ਪੇਮੈਂਟ ਇਨਵੈਸਟ ਕਰਨੀ ਹੈ। ਰੇਟ ਸਿੱਧਾ ਬਾਈ ਤੋਂ ਹੀ ਪੁੱਛਣਾ ਤੁਸੀਂ, ਕਿਉਂਕਿ ਮੈਂ ਜਿਹੜਾ ਰੇਟ ਵੀਡੀਓ 'ਚ ਹੋ ਗਿਆ ਤੇ ਉਹਦਾ ਮੈਨੂੰ ਪਤਾ ਹੁੰਦਾ, ਉਹ ਤੁਸੀਂ ਵੀ ਸੁਣ ਲੈਂਦੇ। ਬਾਕੀ ਰੇਟ ਨਾ ਮੈਂ ਕਦੇ ਪੁੱਛਦਾ ਕਿਸੇ ਵੀਰ ਤੋਂ ਤੇ ਨਾ ਮਤਲਬ ਇਸ ਪੱਖ ਤੋਂ ਕਿਤੇ ਸੌਦਾ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਬਾਕੀ ਤੁਸੀਂ ਪਸ਼ੂ ਆ ਕੇ ਦੇਖਣਾ ਹੁੰਦਾ, ਮਾੜਾ ਜਿਹਾ ਕਰਦੇ ਵਿੱਚ। ਸੋ ਫੇਰ ਹਵਾਨਾ ਦੇਖੋ, ਚੰਗਾ ਸੋਹਣਾ ਰੁੱਖ ਰੱਖੂਗੀ। ਇਹ ਤੋਂ ਅੱਗੇ ਇੱਕ ਗਾਂ ਬਾਈ, ਕਿੰਨਵਾਂ ਸੂਆ ਸੂਣ ਲੱਗੀ?
ਇਹ ਬਾਈ ਥੋੜੀ ਵੱਡੀ ਹੋ ਕੇ ਬਣੀ ਆ, ਪਹਿਲਾ ਸੂਆ ਰੀਜਨਲ ਜਮਾ।
ਠੀਕ ਹੈ, ਦਿਨ ਕਿੰਨੇ ਲਊਗੀ, ਰੇਟ ਕੀ ਰਹਿਣਾ?
ਦਿਨ ਦੇ ਸਹੀ ਬਾਈ 11 ਪਏ ਅੱਜ।
ਠੀਕ ਹੈ, ਡਿਮਾਂਡ ਇਹਦੀ?
ਇਹਦਾ 95,000 ਰੁਪਏ ਰੇਟ ਬਾਈ।
ਤੋਰੀ 95,000 ਰੇਟ ਆ ਦੋਸਤੋ। ਫੁੱਲ ਵੱਡੀ ਉੱਚੀ ਲੰਬੀ ਇਹ ਗਾਂ, ਇਹ ਵੈੜ ਵਿਕਰੀ ਵਾਸਤੇ ਹੈ। ਸੂਆ ਪਹਿਲਾ, ਥੋੜਾ ਪੱਕ ਕੇ ਬਣੀ ਹੈ, ਵੱਖਰਾ ਰੰਗ ਹੈ, ਢਾਂਚਾ ਇਹਦਾ ਸੋਹਣਾ ਹੈ। ਹਜੇ ਦਿਨ ਪਏ ਆ ਸੂਣ ਚ, ਹਵਾਨੇ ਚ ਢਿੱਲ ਫੁੱਲ ਦਿਸਦੀ ਹੈ। ਅੱਗੋਂ ਚੰਗਾ ਭਰੀ ਬੈਠੀ ਹਵਾਨਾ, ਪਛਾਣ ਨੂੰ ਵੀ ਚੰਗਾ ਬਣਾਊ। ਸੋ ਇਹ ਪਹਿਲਾ ਸੂਆ,
ਬਾਕੀ ਠੰਡੀ ਸੀ ਲੇਡੀ ਕਾ ਬਾਈ।
ਸੋ ਸੀਲ ਸ਼ਰੀਫ ਇਹ ਵੀ ਫੁੱਲ ਹੈ। ਗੱਗੂ ਘੁਮਾ ਦੇ ਬਾਈ, ਫੇਰ ਇਧਰੋਂ ਲਿਆ ਕੇ ਨਾ ਤੇ ਪਰਾਂ ਨੂੰ ਲੈ ਜੀ ਇੱਕ ਵਾਰ, ਇੱਥੋਂ ਫੇਰ ਉਧਰ ਨੂੰ ਮੋੜ।
ਬਾਕੀ ਜਿਹੜੇ ਗਾਵਾਂ ਦੇ ਰੇਟ ਹੋਣਗੇ ਉਹ ਆਪਣੇ ਲੈਣ ਵਾਲੇ ਹੋਣਗੇ ਬਾਈ, ਮੁੱਲ ਨਹੀਂਗਾ।
ਠੀਕ ਹੈ। ਸੋ ਕੀਮਤਾਂ ਬਾਈ ਕਹਿੰਦਾ ਵੀ ਨੇੜ ਤੇੜ ਵਾਲੀਆਂ ਹੀ ਰੱਖੂੰਗਾ। ਘੁਮਾ ਲਿਆ ਬਾਈ ਵਾਪਸ। ਸੋ ਇਹ ਦੋਸਤੋ ਗਾਂ ਦੂਜੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ ਮੱਝ ਤੋਂ ਬਾਅਦ ਚ, ਇਹਦਾ ਰੇਟ 95,000 ਹੈ। ਢਾਂਚਾ ਰੰਗ ਬਹੁਤ ਸੋਹਣਾ ਇਹਦਾ। ਗੱਗੂ ਬਾਈ, ਇਹ ਤੋਂ ਬਾਅਦ ਚ ਜਿਹੜੀ ਡੱਬੀ ਵੈੜ,
ਦੂਜਾ ਸੂਆ 6 ਦੰਦ ਆ ਬਾਈ, ਹਫਤਾ ਪਿਆ ਇਹਦਾ ਸਹੀ ਜਮਾ ਹਜੇ।
ਦਿਨ ਕਿੰਨੇ ਲਊ, ਰੇਟ, ਕੀਮਤ
ਕੀਮਤ ਇਹਦਾ 95,000 ਰੁਪਏ ਲੈਣ ਦੇਣ ਬਾਈ।
ਤੋਰ ਦੇ। 95,000 ਹੀ ਇਹਦਾ ਰੇਟ ਆ ਦੋਸਤੋ। ਸੋਹਣਾ ਕੱਦ ਕਾਠ ਹੈ, ਦੋਨੇ ਇੱਕੋ ਜਿਹੇ ਕੱਦ ਦੀਆਂ ਵਹਿੜਾਂ, ਜੋੜਾ ਹੀ ਖਰੀਦ ਲਓ।
ਹੁਣ ਬਾਈ ਆਪਾਂ ਇੱਕ ਹੋਰ ਦੱਸ ਦਈਏ ਵੀ ਐ ਨਾ ਕਹਦੇ ਵੀ ਖਣੀ ਜਰਸੀ ਜਿੱਡੀ ਆ, ਜਰਸੀ ਵੱਡੀ ਆ ਬਾਈ।
ਸਹੀ। ਸੋ ਦੂਜਾ ਸੂਆ ਦੱਸਿਆ ਨਾ?
ਅਰੇ ਪੁੱਤ ਓਰੀਜਨਲ ਦੂਜਾ ਸੂਆ 6 ਦੰਦ ਆ ਬਾਈ।
ਠੀਕ ਹੈ, 6 ਦੰਦ ਦੂਜਾ ਸੂਆ, ਬਹੁਤ ਸੋਹਣਾ ਸਟਰਕਚਰ ਹੈ ਦੋਸਤੋ। ਉੱਤੋਂ ਤੁਸੀਂ ਢਾਂਚੇ ਦੀ ਬਣਾਵਟ ਦੇਖੋ। ਮੈਂ ਗੱਲ ਕਰ ਰਿਹਾ ਸੀ ਵੀ ਦੋਨੇ ਵਹਿੜਾਂ ਇਕੱਠੀਆਂ ਖੜੀਆਂ ਇੱਕੋ ਜਿਹੀ ਢਾਂਚੇ ਦੀਆਂ ਨਜ਼ਰ ਆਉਂਦੀਆਂ, ਇੱਕੋ ਜਿਹਾ ਹੀ ਕੱਦ ਕਾਠ ਦਿਸਦਾ। ਗੱਗੂ ਬਾਈ ਅੱਗੋਂ ਕਰਕੇ ਫੇਰ ਘੁਮਾ ਦੇ ਇਹਨੂੰ, ਐਂ ਘੁਮਾ ਦੇ। ਸੋ ਹਵਾਨਾ ਦੇਖ ਸਕਦੇ ਹੋ, ਚਮਕ ਸੋਹਣੀ ਹੈ, ਚੰਗੀ ਸੰਭੀ ਹੋਈ ਵਹਿੜ ਹੈ। ਜਿੱਦਾਂ ਦਾ ਬਾਡੀ weight ਚਾਹੀਦਾ ਉਸ ਤਰੀਕੇ ਦਾ ਸੂਣ ਤੋਂ ਪਹਿਲਾਂ ਤਿਆਰ ਹੈ। ਹਵਾਨਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਹੀ ਰਹੇ ਹੋ ਇਹਦਾ। ਘੁਮਾ ਲਾ ਬਾਈ।
ਬਾਕੀ ਚਵਾਈ ਚਵੂਈ ਦੀ ਬਹੁਤ ਵਧੀਆ ਨਿਕਲੂਗੀ ਬਾਈ।
ਠੀਕ ਹੈ। ਸੋ ਚੁਆਈ ਦੀ, ਕਿਉਂਕਿ ਕੋਈ ਵੀ ਵਪਾਰ ਵਾਲਾ ਭਰਾ ਪਹਿਲਾਂ ਪਸ਼ੂ ਨੂੰ ਪਾਸ ਕਰਦਾ ਤਾਂ ਆਈਡੀਆ ਹੋ ਜਾਂਦਾ ਵੀ ਥੱਲੋਂ ਚੁਆਈ ਕਿੱਦਾਂ ਦੀ ਨਿਕਲੂ। ਇੱਕ ਹੋਰ ਲਾਸਟ ਉੱਤੇ ਵੈੜ ਤੁਹਾਨੂੰ ਦਿਖਾਵਾਂਗੇ ਬਾਈ ਕੋਲੋਂ, ਵਿਕਰੀ ਵਾਸਤੇ ਹੈ। ਡੱਬੀ ਬਹੁਤ ਸੋਹਣੀ ਵੈੜ ਉਹ ਵੀ। ਸੋ ਇਹ ਦੋ 95 ਦੇ ਭਾਅ ਵਾਲੀਆਂ ਵੈੜਾਂ ਜਿਹੜੀਆਂ ਵਿਕਰੀ ਵਾਲੀਆਂ। ਗੱਗੂ ਬਾਈ ਜਿਹੜੀ 3 ਨੰਬਰ ਤੇ ਹੈ,
ਇਹ ਬਾਈ ਦੂਜਾ ਸੂਆ ਹਜੇ ਤੇ 12 ਦਿਨ ਪਿਆ ਹਜੇ।
ਅੱਜ ਦਾ ਰੇਟ?
ਅੱਜ ਦਾ ਰੇਟ ਇਹਦਾ 88,000 ਰੁਪਿਆ ਬਾਈ। ਪਰ ਬੱਚੀ ਫਿਕਸ ਲੇਵਾ ਰੱਖੂ, ਨਾੜਾਂ ਨੂੜਾਂ ਵੈੜ ਦੇ ਲੇਵੇ ਤੋਂ ਬਾਹਰ ਕੱਢ ਕੇ ਦਿਖਾਉਣੇ, ਬਹੁਤ ਜ਼ਿਆਦਾ ਵਧੀਆ।
ਸੋ ਹੋ ਸਕਦਾ ਹੈ ਤੁਹਾਨੂੰ ਗਾਵਾਂ ਦੇ ਵਿੱਚੋਂ ਇਹ ਪਹਿਲਾਂ ਵਾਲੀਆਂ ਦੋਨਾਂ ਨਾਲੋਂ ਵੀ ਜ਼ਿਆਦਾ ਸੋਹਣੀ ਲੱਗੇ। ਰੰਗ ਪ੍ਰਮਾਤਮਾ ਦਿੰਦਾ ਹੈ, ਬਹੁਤ ਸੋਹਣਾ ਮੱਥੇ ਦੇ ਵਿੱਚ ਪਟਾ ਜਿਹੜਾ ਸੋਹਣਾ ਲੱਗਦਾ, ਸਾਈਡਾਂ ਤੋਂ ਮੂੰਹ ਕਾਲਾ ਹੈ। ਢਾਂਚਾ ਤੁਸੀਂ ਦੇਖ ਲਓ। ਇਹਦਾ ਰੇਟ 88,000 ਆ, ਥੋੜੀ ਕੱਚੀ ਹੈ। 10 ਦਿਨ ਜਿਹੜੀ ਸਾਂਭੋਗੇ ਫਾਇਦਾ ਇਹ ਹੋ ਜਾਊਗਾ ਵੀ ਤੁਹਾਡੇ ਕੋਲ ਜੀ ਲਾ ਕੇ ਸੂਪੂਗੀ।
ਦੇਖੋ ਇਹਦਾ ਢਾਂਚਾ ਲਿਆ ਬਾਈ।
ਆ ਨਾੜਾਂ ਨੂੜਾਂ ਦਿਖਾ ਦਿਓ ਬਾਈ ਮਾੜਾ ਜਿਹਾ ਕੈਮਰਾ ਮਾਰ ਕੇ।
ਹੋਰ ਨਾੜਾਂ ਹਵਾਨੇ ਤੇ ਚੰਗੀਆਂ ਦਿਸਦੀਆਂ ਦੋਸਤੋ, ਤੁਸੀਂ ਜਦੋਂ ਪੂਰਾ ਹਵਾਨਾ ਖੁੱਲ੍ਹਦਾ ਸਹੀ ਉਦੋਂ ਕਲੀਅਰ ਦਿਸਣੀਆਂ ਹੁੰਦੀਆਂ।
ਪੂਰਾ ਫਿਕਸ ਲੇਵਾ ਰੱਖੂ ਜਮਾ।
ਇਹਦਾ ਰੇਟ 88,000 ਹੈ। ਮੋੜ ਲੱਗ ਕੋਈ ਕਿਹੜਾ ਇਹਦਾ ਸੋ ਜ਼ਿਆਦਾ ਤੋਰਨ ਦਾ ਮਤਲਬ ਇਹ ਹੁੰਦਾ ਵੀ ਹਰੇਕ ਐਂਗਲ ਤੋਂ ਤੁਸੀਂ ਦੇਖ ਸਕੋ ਪਸ਼ੂ ਨੂੰ, ਇਹਦੇ ਖੁਰਾਂ ਦੀ ਬਣਾਵਟ, ਲੱਤਾਂ, ਹਵਾਨਾ, ਢਾਂਚਾ, ਕੰਗਰੋੜ, ਇਹ ਸਾਰੀਆਂ ਚੀਜ਼ਾਂ ਵੱਲ ਨਿਗਾਹ ਮਾਰ ਲਿਆ ਕਰੋ ਫੁੱਲ ਵੀਡੀਓ ਦੇ ਵਿੱਚ।
ਆਇਆ ਪਤਾ। ਬਾਹਲੀ ਬਰੀਕ ਆ ਬੱਚੀ ਬਾਈ, ਸਕੈਨ ਸਕੂਨ ਬਹੁਤ ਜ਼ਿਆਦਾ ਵਧੀਆ ਇਹਦੀ।
ਉਹ ਪਤਲੀ ਚਮੜੀ ਦੀ ਹੈ ਖੈਰ। ਸੋ ਇਹ ਚਾਰ ਨਗ ਅੱਜ ਤੁਹਾਨੂੰ ਦਿਖਾਉਣੇ ਸੀ, ਜਿਹਦੇ ਚ ਚੌਥੇ ਨੰਬਰ ਤੇ ਵੈੜ ਦਿਖਾ ਰਿਹਾ। ਰੇਟ ਇਹਦਾ 88,000 ਹੈ।
ਬਾਕੀ ਸੁਬਾਹ ਨੂੰ ਬਾਈ ਇੱਕ ਪੰਜਾਬ ਵਾਲੀ ਬਹੁਤ ਚੰਗੀ ਵੈੜ ਜਰਸੀ ਤੇ ਇੱਕ HF, ਸੁਬਾਹ ਨੂੰ ਦੋ ਹੋਰ ਆ ਜਾਣਗੇ ਜਾਨਵਰ ਆਪਣੇ ਕੋਲੇ।
ਦੋ ਨਗ ਬਾਈ ਕਹਿੰਦਾ ਹੋਰ ਪਹੁੰਚ ਜਾਣੇ। ਵੈਸੇ ਰੂਟੀਨ 'ਚ ਹੀ ਵਪਾਰ ਦਾ ਕੰਮ ਆ, ਪਸ਼ੂ ਆਉਂਦੇ ਹੀ ਰਹਿੰਦੇ ਆ। ਝੋਟੀ ਫੇਰ ਦੇਖਿਓ ਇੱਕ ਵਾਰ, ਝੋਟੀ ਖੜੀ ਦੇਖਿਓ ਤੁਸੀਂ ਕਿੱਡੀ ਸੋਹਣੀ ਲੱਗਦੀ ਹੈ। ਸੋ ਇਹ ਝੋਟੀ ਦੂਜਾ ਸੂਆ, ਕੀਮਤ ਇਹਦੀ ਬਾਈ ਨੇ ਫੋਨ ਤੇ ਰੱਖ ਲਈ ਹੈ। ਤੁਸੀਂ ਸਾਰੀ ਵੀਡੀਓ ਦੇਖੀ ਹੈ ਤਾਂ ਰੇਟ ਤੇ ਡਿਟੇਲ ਸਾਰੀ ਪ੍ਰੋਪਰ ਤੁਸੀਂ ਸੁਣ ਚੁੱਕੇ ਹੋ। ਲਾਸਟ ਉੱਤੇ ਫੇਰ ਇੱਕ ਬੇਨਤੀ ਵੀ ਜਿਹਨੇ ਵੀ ਪਸ਼ੂ ਖਰੀਦਣਾ ਉਹ ਆ ਕੇ ਦੇਖੇ, ਤਸੱਲੀ ਕਰੇ, ਸਮਝੇ ਵੀ ਕਿਹੜਾ ਪਸ਼ੂ ਉਹਦੇ ਲਈ ਫਾਇਦੇਮੰਦ ਹੈ। ਅੱਜ ਦੇ ਭਾਅ ਗਾਵਾਂ ਦੀ ਜੇ ਗੱਲ ਕਰਦੇ ਹਾਂ ਦੋਸਤੋ ਤਾਂ 95 ਤੇ 88, ਮਤਲਬ ਲੱਖ ਤੋਂ ਹੇਠਲੇ ਭਾਅ, ਪਰ ਗਾਵਾਂ ਚੰਗੀਆਂ, ਕੱਦ ਕਾਠ ਵੱਲੋਂ ਵੀ, ਥਣ ਹਵਾਨੇ ਵੱਲੋਂ ਵੀ। ਸੋ ਦੁੱਧ ਤੁਹਾਡੀ ਸੇਵਾ ਦਾ ਤੇ ਤੁਹਾਡੀ ਸਮਝ ਦਾ। ਅੱਜ ਦੀ ਵੀਡੀਓ ਫਿਲਹਾਲ ਇਹ ਚਾਰ ਪਸ਼ੂਆਂ ਦੀ ਸੀਗੀ। ਫਿਰ ਬਾਈ ਕੋਲੋਂ ਵੀਡੀਓ ਵਿਖਾਵਾਂਗੇ ਤੁਹਾਨੂੰ। ਮੱਝਾਂ ਘੱਟ ਆਉਂਦੀਆਂ, ਪਰ ਜਦੋਂ ਵੀ ਆਉਂਦੀਆਂ ਉਦੋਂ ਸ਼ੌਕੀਨ ਤੇ ਸੋਹਣੀਆਂ ਝੋਟੀਆਂ ਵੀਰ ਖਰੀਦ ਕੇ ਲਿਆਉਂਦਾ। ਮਿਹਰਬਾਨੀ ਵੀਡੀਓ ਦੇਖਣ ਲਈ ਦੋਸਤੋ।